ਇਸ ਸਮੇਂ ਦੀ ਵੱਡੀ ਖਬਰ ਹੈ, ਜਿੱਥੇ ਕਿ ਪ੍ਰਧਾਨ ਮੰਤਰੀ ਦੇ ਵੱਲੋਂ ਹੁਣ 2 ਮਹੀਨੇ ਦੇ ਲਈ ਸੇਲਸ ਟੈਕਸ ਯਾਨੀ ਕਿ GST ਦੀ ਛੂਟ ਦਿੱਤੀ ਗਈ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ 14 ਦਸੰਬਰ ਤੋਂ 2 ਮਹੀਨਿਆਂ ਦੇ ਲਈ ਕ੍ਰਿਸਮਸ ਟਰੀ, ਬੱਚਿਆਂ ਦੇ ਖਿਡੌਣੇ ਅਤੇ ਰੈਸਟੋਰੈਂਟ ਦੇ ਖਾਣੇ ਅਤੇ ਕੁਝ ਹੋਰ ਗਰੋਸਰੀ ਆਈਟਮਸ ਦੇ ਉੱਪਰ ਸੇਲਸ ਟੈਕਸ ਦੀ ਛੂਟ ਦਾ ਐਲਾਨ ਕਰਦਿਆਂ ਹੋਇਆ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਹੈ ਕਿ ਅਗਲੇ ਸਾਲ ਬਹੁਤ ਸਾਰੇ ਕੈਨੇਡੀਅਨਾਂ ਨੂੰ $250 ਦੇ ਚੈੱਕ ਡਾਕ ਰਾਹੀਂ ਭੇਜੇ ਜਾਣਗੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਹੈ ਕਿ ਇਹ ਉਹ ਚੀਜ਼ਾਂ ਨੇ ਜੋ ਲੋਕਾਂ ਦੀ ਨਿੱਤ ਵਰਤੋਂ ਵਿੱਚ ਆਉਂਦੀਆਂ ਨੇ ਤੇ ਅਸੀਂ ਲੋਕਾਂ ਦੀ ਮਦਦ ਲਈ ਖੜੇ ਹਾਂ। ਵੀਰਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਰਾਹੀਂ ਉਹਨਾਂ ਨੇ ਇਹ ਵੀ ਕਿਹਾ ਕਿ ਜਿਨ੍ਹਾਂ ਸੂਬਿਆਂ ਵਿੱਚ ਪ੍ਰੋਵਿੰਸ਼ੀਅਲ ਅਤੇ ਫੈਡਰਲ ਸੇਲਜ਼ ਟੈਕਸ ਦਾ ਤਾਲਮੇਲ ਹੈ, ਉਹਨਾਂ ਹੀ ਵਸਤੂਆਂ ਤੇ ਸਾਰਾ ਵਿਕਰੀ ਟੈਕਸ ਹਟਾ ਦਿੱਤਾ ਜਾਵੇਗਾ। ਉਹਨਾਂ ਹੋਰ ਕਿਹਾ ਕਿ ਸਰਕਾਰ ਉਹਨਾਂ ਸਾਰੇ ਕੈਨੇਡੀਅਨ ਨੂੰ $250 ਦੇ ਚੈੱਕ ਭੇਜੇਗੀ ਜਿਨ੍ਹਾਂ ਨੇ 2023 ਵਿੱਚ ਕੰਮ ਕੀਤਾ ਅਤੇ $1,50,000 ਤੱਕ ਦੀ ਕਮਾਈ ਕੀਤੀ ਹੈ। ਇਸੇ ਦੌਰਾਨ NDP ਨੇ ਕਿਹਾ ਕਿ ਉਹ ਲਿਬਰਲਾਂ ਦੁਆਰਾ ਐਲਾਨੀਆਂ ਬਹੁ ਬਿਲੀਅਨ ਕਿਫਾਇਤੀ ਨੀਤੀਆਂ ਦਾ ਸਮਰਥਨ ਕਰਦੇ ਨੇ। ਸਰਕਾਰ ਦੇ ਦਸਤਾਵੇਜ਼ਾਂ ਅਨੁਸਾਰ ਅੰਦਾਜ਼ਨ 18.7 ਮਿਲੀਅਨ ਕੈਨੇਡੀਅਨਾਂ ਨੂੰ $250 ਦੀ ਛੂਟ ਮਿਲੇਗੀ। ਕੁੱਲ ਮਿਲਾ ਕੇ ਇਸ ਤੇ ਲਗਭਗ 4.7 ਬਿਲੀਅਨ ਡਾਲਰ ਦੀ ਲਾਗਤ ਆਵੇਗੀ। ਜਿਹੜੇ ਲੋਕ ਯੋਗਤਾ ਪੂਰੀ ਕਰਦੇ ਨੇ, ਉਹਨਾਂ ਨੇ $1,50,000 ਤੱਕ ਦੀ ਸ਼ੁੱਧ ਵਿਅਕਤੀਗਤ ਆਮਦਨੀ ਹਾਸਲ ਕੀਤੀ ਹੋਣੀ ਚਾਹੀਦੀ ਹੈ। ਯੋਗ ਹੋਣ ਲਈ ਕੈਨੇਡੀਅਨਾਂ ਨੇ 2024 ਦੇ ਅੰਤ ਤੱਕ ਆਪਣੇ 2023 ਟੈਕਸ ਭਰੇ ਹੋਣੇ ਚਾਹੀਦੇ ਨੇ। GST break 15 ਫਰਵਰੀ ਤੱਕ ਲਾਗੂ ਰਹੇਗੀ। ਵਿੱਤ ਵਿਭਾਗ ਦੁਆਰਾ ਸਾਂਝੇ ਕੀਤੇ ਗਏ ਪਿਛੋਕੜ ਦਸਤਾਵੇਜ਼ਾਂ ਦੇ ਅਨੁਸਾਰ ਇਸ ਨਾਲ ਸੰਘੀ ਖਜ਼ਾਨੇ ਨੂੰ 1.6 ਬਿਲੀਅਨ ਡਾਲਰ ਦਾ ਖਰਚਾ ਝੱਲਣਾ ਪਵੇਗਾ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰਕਾਰ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ GST ਦੀ ਛੂਟ ਹੋਵੇਗੀ। ਬੱਚਿਆਂ ਦੇ ਕੱਪੜੇ, ਜੁੱਤੀਆਂ, ਡਾਇਪਰ ਅਤੇ ਕਾਰ ਦੀਆਂ ਸੀਟਾਂ, ਪਜ਼ਲਸ ਅਤੇ ਵੀਡੀਓ ਗੇਮਾਂ ਸਮੇਤ 14 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਤਿਆਰ ਕੀਤੇ ਗਏ ਖਿਡੌਣੇ, ਅਖਬਾਰਾਂ ਤੇ ਕਿਤਾਬਾਂ, ਕੁਦਰਤੀ ਅਤੇ ਨਕਲੀ Christmas tree, chips, candies, baked ਸਮਾਨ, ਸਾਰੇ ਤਿਆਰ ਭੋਜਨ, ਕੇਟਰਡ ਭੋਜਨ ਸਮੇਤ ਖਾਣ ਦੀਆਂ ਚੀਜ਼ਾਂ, ਪੀਣ ਵਾਲੇ ਪਦਾਰਥ ਜਿਸ ਵਿੱਚ ਪੌਪ, ਬੋਤਲਬੰਦ ਪਾਣੀ, ਬੀਅਰ ਅਤੇ ਵਾਈਨ ਅਤੇ 7% ਤੱਕ ਅਲਕੋਹਲ ਸਮੱਗਰੀ ਵਾਲੇ ਕੂਲਰ ਸ਼ਾਮਲ ਨੇ।